ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ?
ਹਾਂ ਠੀਕ ਠਾਕ ਭਾਜੀ, ਬੜੀ ਬਾਬੇ ਦੀ ਕਿਰਪਾ ਵਾ।
ਕਿਵੇਂ ਮੌਜਾਂ ਲੱਗੀਆਂ? ਚਲੋ ਚਲੋ, ਵਧੀਆ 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 ਚਾਹੀਦਾ ਜੀ।
ਹਾਂਜੀ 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 ਹਾਂਜੀ, ਛੇ ਛੇ ਕਿਲੋ ਵਾਲੀਆਂ ਸੱਤ ਸੱਤ ਕਿਲੋ ਵਾਲੀਆਂ ਸਾਡੀਆਂ ਵਿਕ ਜਾਂਦੀਆਂ ਨੇ।
ਆ ਚਲੋ ਐਂ ਹੀ ਆ ਬਾਈ ਜੀ, ਯਾਰ ਵੇਖਣੀ ਹੈ ਮੇਰੇ ਹਨਾ ਬਾਈ ਜੀ, ਕੰਮ ਹੀ ਲੈਣੀ ਹੁਣ ਆਪਣੀ ਹੈ ਜੀ।
ਹਾਂ ਬਾਬੇ ਦੀ ਕਿਰਪਾ ਵਾ। ਹਾਂਜੀ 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 ਹਾਂਜੀ। ਵੇਖੋ ਮੇਰੀਆਂ ਜਿਹੜੀਆਂ ਪੰਜ ਛੇ ਕਿਲੋ ਵਾਲੀਆਂ ਉਹ ਵੀ ਕਿੱਥੇ ਜਾਣੀਆਂ ਨੇ, ਉਹ ਵੀ ਗਾਹਕਾਂ ਨੇ ਵੇਚਣੀਆਂ ਨੇ।
ਹਾਂਜੀ, ਗਾਹਕ ਵੇਖਣੇ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਕੰਮ।
ਹਾਂਜੀ, ਜੇ ਕੋਈ ਮੰਨ ਲਓ ਡੇਢ ਲੱਖ ਖਰਚਣ ਜੋਗਾ ਨੀਗਾ ਤੇ ਉਹਨੇ ਪੰਜ ਛੇ ਕਿਲੋ ਵਾਲੀ ਲੈ ਕੇ ਗੁਜ਼ਾਰਾ ਕਰਨਾ ਵਾ।
ਹਾਂਜੀ, ਲੈ ਕੇ ਕਰਨਾ ਜੀ, ਕਰਨਾ, ਬਿਲਕੁਲ ਜੀ ਬਿਲਕੁਲ।
ਅਸੀਂ ਛੇ ਸੱਤ ਕਿਲੋ ਵਾਲੀ ਲਿਆ ਕੇ ਵੇਚਣਾ, ਉਹਨੂੰ ਅਸੀਂ ਕਹੀਏ ਵੀਹ ਵੀਹ ਕਿਲੋ ਵਾਲੀ ਲਿਆ ਨਾ, ਅਸੀਂ ਮਾਲ ਇੱਕੋ ਜਿਹਾ ਲਈਦਾ ਬਾਬੇ ਦੀ ਕਿਰਪਾ ਨਾਲ।
ਨਹੀਂ ਨਹੀਂ, ਬਿਲਕੁਲ, ਇਹ ਇੱਕ ਚੱਲੀ ਜਾਂਦਾ ਜੀ ਕੰਮ ਭਰੀਆਂ ਆ, ਬਿਲਕੁਲ ਜੀ।
ਤੇ ਪਰੀਆਂ ਨੇ, ਇਹਨਾਂ ਧੱਕੇ ਕਿਉਂ ਮਾਰਦੇ ਨੇ? ਹਾਂ, ਅਸੀਂ ਮੰਨ ਲਓ ਪੰਜ ਛੇ ਕਿਲੋ ਵਾਲੀ ਤੋਂ ਬਣੇ ਆ ਮਾੜੀ ਮਹੀਂ ਤੋਂ ਹੀ, ਅੱਜ ਮਾਸਾ ਚੰਗੀਆਂ ਬਣੀਆਂ ਤਾਂ ਅਸੀਂ ਗੱਲਾਂ ਕਰੀਏ।
ਹਾਂਜੀ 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 ਹਾਂਜੀ। ਕਈ ਵਾਰ ਬਾਜੀ ਐ ਹੁੰਦਾ, ਕਈ ਵਾਰ ਜਦੋਂ ਡੇਢ ਲੱਖ ਦੀ ਮੱਝ ਲੈ ਲਈਏ ਤੇ ਕਈ ਉੱਥੇ ਖੜ ਜਾਂਦੀ ਆ।
ਹਾਂਜੀ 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 ਹਾਂਜੀ। ਵੇਖੋ ਵੀਰ ਜੀ, ਆਹ ਗੱਲ ਹੈਗੀ ਆ, ਮਹੀਂ ਆਪਾਂ ਮੰਨ ਲਓ ਪਹਿਲਾਂ ਇਦਾਂ ਨਹੀਂ ਲੈਂਦੇ ਰਹੇ ਆ ਮਾੜੀ ਮਹੀਂ, ਤੇ ਜੇ ਮਾਸਾ ਚੰਗੀ ਲੈਣ ਜਾਵੇ ਮਈਆਂ ਨੂੰ ਕੱਲ ਹੀ ਗੱਲਾਂ ਕਰਨੀਆਂ ਨੇ ਵੀ ਇਹ ਛੇ ਕਿਲੋ ਦਿੰਦੀ ਆ ਜੀ, ਇਹ ਛੇ ਮਹੀਨੇ ਦੁੱਧ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ। ਨਾ, ਹਾਂਜੀ, ਚੱਲੀ ਜਾਂਦਾ, ਬਿਲਕੁਲ ਬਿਲਕੁਲ ਬਾਜੀ।
ਨਹੀਂ, ਕਰਮਾਂ ਵਾਲੀਆਂ ਚਵਾਰੀਆਂ ਲੈਣਾ ਦੇਣਾ। ਹਾਂਜੀ ਹਾਂਜੀ।
ਚਲੋ ਅੱਜ ਆਪਣੇ ਕੋਲ ਕਿੰਨੇ ਬਾਈ ਜੀ?
ਅੱਜ ਭਾਈ ਮੇਰੇ ਕੋਲ ਛੇ ਸੱਤ ਜੀ।
ਕਰੀਏ ਸ਼ੁਰੂ, ਦੱਸੋ
ਹਾਂਜੀ ਹਾਂਜੀ।
ਇਹਦੇ ਬਾਰੇ। ਇੱਕ ਅੱਛਾ ਜੀ,
ਇਹ ਸੂਈ ਜੇ ਭਾਜੀ, ਇਹਦੇ ਥੱਲੇ ਦੁੱਧ ਭਾਈ ਦਸ ਕਿਲੋ ਜੇ।
ਅੱਛਾ ਦਸ ਕਿਲੋ ਆ, ਠੀਕ ਆ।
ਹਾਂਜੀ, ਦਸ ਕਿਲੋ ਬੋਲਾ ਵਾ, ਬਾਕੀ ਕੱਚਾ ਜਿਹਾ ਮੈਲਾ ਮਾਰਦੀ ਆ।
ਹਾਂਜੀ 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 ਹਾਂਜੀ।
ਇਹ ਬੱਚਾ ਵੀ ਕੱਟੀ ਜੇ ਮਗਰ ਇਹਦੀ।
ਤੇ ਕੱਟੀ ਵਾਲੀ ਹੈ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਆ ਜਾਓ, ਠੀਕ ਆ,
ਉੱਠੋ ਜੀ, ਉੱਠ ਉੱਠ, ਆ ਤੇਰਾ ਭਲਾ ਜੀ। ਹੈ ਜੀ, ਹਾਂਜੀ।
ਬਸ ਠੀਕ ਹੈ ਜੀ। ਆਉਣ ਦੋ। ਲਓ ਜੀ, ਵੇਖੋ ਕਰਾਂ ਦੀ, ਆ ਦੇਖੋ
ਵੇਖੋ ਜੀ, ਅਸੀਂ ਨੀ ਕਹਿਣਾ ਇਹ ਮੰਨ ਲਓ ਸੋਲਾਂ ਕਿਲੋ ਦੁੱਧ ਕਰ ਦੇਗੀ।
ਨਾ ਬਾਈ, ਬਿਲਕੁਲ ਜੀ ਬਿਲਕੁਲ।
ਦੁੱਧ ਤੇ ਜਿੰਨਾ ਸਾਡੇ ਘਰ ਹੈ ਨਾ ਭਾਜੀ ਸੰਦੀਪ ਭਾਜੀ ਉਹਨਾਂ ਕਹਿਣਾ ਵਾ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹੈਂ, ਦੋ ਡੰਗ ਚੋ ਲੈਣ, ਆਨਲਾਈਨ ਚਵਾਉਣ ਮੇਰੇ ਕੋਲ ਚੋ ਕੇ ਲੈਣ।
ਹਾਂਜੀ, ਬਿਲਕੁਲ ਜੀ
ਚਲੋ ਜੇ ਮੇਰਾ ਦੁੱਧ ਨਾ ਨਿਕਲੇ ਫੇਰ ਆਪਾਂ ਮੰਨ ਲਓ ਹੱਕਦਾਰ ਆ ਵੀ ਯਾਰ ਤੇਰੀ ਮਹੀਂ ਦਾ ਦੁੱਧ ਨਹੀਂ ਨਿਕਲਿਆ।
ਬਿਲਕੁਲ ਜੀ। ਹਾਂ ਦੇਖੋ, ਵੱਡੀ ਝੋਟੀ ਹੈ ਜੀ ਪੂਰੀ, ਤੇ ਚੈੱਕ ਕਰੋ ਕਰਾਂ ਦੀ।
ਅੱਧਾ ਅੱਧਾ
ਹਾਂ, ਚੁਆ ਚੂ ਵਧੀਆ ਬਾਈ ਜੀ।
ਭਾਈ ਬਿਲਕੁਲ ਸੋਹਣੀ ਧਾਰ ਲੱਗੀ ਆ।
ਠੀਕ ਹੈ ਜੀ, ਠੀਕ ਆ।
ਬਾਕੀ ਚਵਾ ਪਵਾ ਚੰਗਾ, ਵੱਡੀ ਮਹੀਂ ਆ, ਕੱਦ ਕੁੱਦ ਚੰਗਾ ਮਹੀਂ ਦਾ, ਦੁੱਧ ਮਹੀਂ ਨੇ ਕਰ ਦੇਣਾ।
ਹਾਂਜੀ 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 ਹਾਂਜੀ
ਅਸੀਂ ਇੰਨੀ ਗੱਲ ਕਰਨ ਵਾਲੀ ਤਾਂ ਗੱਲ ਅਸੀਂ ਕਹਿਣੀ ਨਹੀਂ ਭਲਾ, ਅਸੀਂ ਕਹਿਣਾ ਜੋ ਸਾਡੇ ਘਰ ਆ।
ਹਾਂ ਹਾਂਜੀ ਹਾਂਜੀ। ਬਸ ਜੀ ਬਸ ਬਸ ਬਸ।
ਸੂਣ ਵਾਲੀ ਮਹੀਂ ਹੋਏ ਤਾਂ ਲੋਕ ਵੀਹ ਕਿਲੋ ਕਹਿ ਜਾਂਦੇ ਨੇ, ਕੀ ਪਤਾ ਕੀ ਦੇਣਾ ਗਾੜੀਆਂ ਨੇ।
ਨਹੀਂ ਨਹੀਂ, ਬਿਲਕੁਲ ਜੀ। ਹਾਂਜੀ
ਇਹ ਵੇਲੇ ਸੰਦੀਪ ਭਾਜੀ ਜਿਹੜੀ ਮਹੀਂ ਆ ਨਾ, ਨਸਲ ਜਾਤ ਦੀ ਜਿਹੜੀਆਂ ਮਹੀਆਂ ਉਧਰੋਂ ਆਉਂਦੀਆਂ ਨੇ, ਉਹ ਦੇਸੀ ਮਹੀਂ ਤੁਹਾਨੂੰ ਭਰ ਦਿੰਦੀ ਦੁੱਧ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਵਾਲਾ ਡੇਢ ਲੱਖ ਖਰਚਾ ਤੇ ਕਿਹੜੇ ਪੰਜਾਹ ਹਜ਼ਾਰ ਖਰਚਾ, ਦਸ ਕਿਲੋ ਦੇ ਦਿੰਦੀ ਆ।
ਕੱਢ ਕੱਢ ਜਾਂਦੀ, ਕੱਢ ਜਾਂਦੀ ਜੀ, ਕੱਢ ਜਾਂਦੀ ਆ। ਹਾਂਜੀ
ਮੁੱਲ ਵੇਖੋ ਸੰਦੀਪ ਭਾਜੀ, ਮੁੱਲ ਤੇ ਲੱਖ ਵੀ ਕਰੀਦਾ ਵਾ, ਤੇ ਤੁਸੀਂ ਦੱਸੋ ਕਿੰਨੇ ਦੀ ਦੇ ਦਈਏ?
ਹਾਂਜੀ।
ਦੁੱਧ ਦਸ ਕਿਲੋ ਬੋਲਾ ਦਵਾਂਗਾ ਚੋ ਕੇ, ਕਿੰਨੇ ਦੀ ਦੇ ਦਈਏ?
ਜੈ ਜੀ, ਜਾਣ ਦੋ, ਦੱਸ ਦੋ ਆਪੇ
ਕਿੰਨੇ ਤੁਸੀਂ ਦੱਸੋ ਨਾ, ਦੱਸ ਦੇ ਜਾਂ ਕੋਈ ਕੋਈ ਗੁੱਸਾ ਹੋ ਰਿਹਾ ਵਾ ਇੱਥੇ। ਬਾਕੀ ਚੱਡੇ ਦੀ ਮਹੀਂ ਥੋੜੀ ਜਿਹੀ ਘੱਟ ਆ, ਚੱਡਾ ਨਹੀਂ ਘੱਟਾ ਹੈਗਾ।
ਤੁਸੀਂ। ਹਾਂਜੀ ਹਾਂ, ਦੱਸੋ ਜੀ।
ਪੰਜਾਸੀ ਦੇ ਦਾਂਗੇ ਭਾਈ।
ਛੱਡ ਦਿਓ ਦੋ ਹੀ ਪਚਾਸੀ।
ਕਿੰਨੇ ਦੀ? ਅੱਸੀ ਹਜ਼ਾਰ ਤੋਂ ਪੰਜ ਸੌ ਰੁਪਏ ਛੋਟ ਕਰ ਦਾਂਗੇ, ਜੇ ਬਹੁਤੀ ਚਿਰ ਕਰਕੇ ਹਜ਼ਾਰ ਹੀ ਕਰ ਦਾਂਗੇ।
ਨਹੀਂ ਠੀਕ ਹੈ, ਚਲੋ ਉਨਾਸੀ ਹਜ਼ਾਰ ਦੀ।
ਹਾਂਜੀ, ਤੇ ਜੇ ਜ਼ਿਆਦਾ ਕੋਈ ਕਰੇਗਾ ਮਾਨਤਾਨ ਕਰਾਂਗੇ ਹੋਰ। ਹਾਂ, ਬਾਕੀ ਵੱਡੀ ਮਹੀਂ ਆ ਜੀ।
ਚਲੋ ਬਸ ਠੀਕ ਹੈ, ਜਾਣ ਦੋ। ਨਹੀਂ ਵੱਡੀ ਵੱਡੀ ਮੈਂ ਭਾਜੀ, ਵੱਡੀ ਮੈਂ ਵਾਂ, ਬਸ ਠੀਕ ਆ।
ਹਾਂਜੀ ਹਾਂਜੀ। ਬਾਕੀ ਇਹ ਵੀ ਚੰਗੀ ਸੋਹਣੀ ਸੁਨੱਖੀ ਮਹੀਂ ਵੱਡੀ ਆ, ਚਾਲੀ ਹਜ਼ਾਰ ਦੀ ਮਹੀਂ ਤੋਕੜ ਆ।
ਹਾਂਜੀ ਹਾਂ, ਨਹੀਂ ਠੀਕ ਆ, ਬਿਲਕੁਲ ਜੀ।
ਹਾਂਜੀ ਹਾਂਜੀ।
ਆ ਪਹਿਲਾ ਸੂਆ ਜੀ?
ਇਹ ਕੱਟੀ ਭਾਜੀ ਚੌਕੀ ਜੇ ਚਾਰ ਦੰਦ ਕੱਟੀ ਆ।
ਅੱਛਾ ਪਹਿਲਾ ਸੂਆ।
ਹਾਂਜੀ ਹਾਂਜੀ, ਚਾਰ ਦੰਦ ਕੱਟੀ ਜੇ, ਤੇ ਦੁੱਧ ਭਾਜੀ ਥੱਲੇ ਅੱਠ ਕਿਲੋ ਜੇ, ਅੱਠ ਕਿਲੋ ਦੁੱਧ ਜੀ।
ਹਾਂਜੀ, ਅੱਠ ਕਿਲੋ ਦੁੱਧ ਆ ਜੀ, ਠੀਕ ਆ। ਤੋਰੋ ਜੀ।
ਆਂਦਾ
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਮਗਰ ਭਾਜੀ ਉਹ ਕਟਾ ਚੱਲ ਜਾਓ ਘਰ ਅੱਦਾ ਕਿੱਦਾਂ ਨੇ
ਲਓ ਜੀ, ਕੱਟਾ ਮਗਰ ਆ, ਵੇਖੋ ਕਰਾਂ ਦੀ। ਜੈਡ ਬਲੈਕ ਝੋਟੀ ਹੈ ਨਾ ਜੀ, ਝੋਟੀ ਕਾਲੀ ਸ਼ਾਹ।
ਉਹਦਾ ਜਿਹੜਾ। ਹਾਂਜੀ ਹਾਂਜੀ, ਕੱਟੀ ਤੇ ਪੀਲੀ ਭਾਜੀ।
ਬਾਈ ਇੱਕ ਗੱਲ ਆ, ਪਰ ਨਹੀਂ ਨਹੀਂ ਇੱਕ ਗੱਲ ਆ, ਪਰ ਵੇਖੋ ਹੁਣ ਇਹ ਝੋਟੀਆਂ ਨੂੰ ਤੁਸੀਂ ਇੱਥੋਂ ਲਈਆਂ।
ਹਾਂਜੀ, ਵੇਖੋ ਭਾਜੀ, ਹੁਣ ਮੇਰੀ ਗੱਲ ਸੁਣ ਮੜਿਆ, ਪਹਿਲਾਂ ਮੈਂ ਖੋਲ ਖੋਲ ਕੇ ਵਿਖਾ ਲਾਂ ਤੁਹਾਨੂੰ, ਮੈਂ ਕਰਨਾ ਵਾ ਗੱਲ, ਖੋਲ ਕੇ ਵਿਖਾ ਲਾਂ ਤੁਹਾਨੂੰ, ਪਹਿਲਾਂ ਤੁਸੀਂ ਚੈੱਕ ਕਰੋ।
ਹਾਂ, ਆਹ ਵੇਖੋ ਝੋਟੀ, ਤੇ ਝੋਟੀ ਦਾ ਨਸਲ ਬੋਲਦੀ ਹੈ ਜੀ, ਨਸਲ ਬੋਲਦੀ ਝੋਟੀ ਤੋਂ।
ਆਡਾ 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 ਆਡਾ, ਲਾ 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 ਲਾ, ਓਏ ਆ ਯਾਰ ਬੱਚਾ, ਆਈ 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 ਆਈ,
ਹਾਂ, ਕੱਟਾ ਜੀ।
ਕੱਟਾ ਜੀ ਭਾਜੀ ਮਗਰ ਆ।
ਹੂੰ, ਨਸਲ ਬੋਲਦੀ ਝੋਟੀ, ਜੈਡ ਬਲੈਕ ਹੈ ਝੋਟੀ।
ਆ ਜਾ ਕੰਮਾਂ ਵਾਲੀਏ, ਆ ਜਾ ਆ ਜਾ ਆ ਜਾ।
ਆ ਦੇਖੋ। ਹਾਂਜੀ।
ਦੇਖੋ ਭਾਈ ਸੰਦੀਪ ਭਾਜੀ, ਝੋਟੀ ਵਾਲੋਂ ਹੀ ਕਹਿ ਰਹੀ ਨੇ, ਝੋਟੀ ਭਾਜੀ ਹਰਿਆਣੇ ਦੇ ਲਿਆਏ ਆ, ਲੈਣੀ ਅਸੀਂ ਇਧਰੋਂ ਆ, ਅਸੀਂ ਕਿਉਂ ਕਹੀਏ ਹਰਿਆਣੇ ਦੇ ਲਿਆਂਦੀ ਆ?
ਹਾਂ ਹਾਂ, ਨਾ ਬਿਲਕੁਲ ਜੀ, ਬਿਲਕੁਲ।
ਮੰਨ ਲਓ ਜੇ ਕਹੀਏ ਕੋਈ ਕਹੇਗਾ ਹਰਿਆਣੇ ਦੇ ਲਿਆਂਦੀ ਆ, ਪਰ ਝੋਟੀ ਮੈਂ ਇਧਰੋਂ ਲਈ ਆ, ਦੇਸੀ ਝੋਟੀ ਆ, ਪਰ ਝੋਟੀ ਵੱਡੀ ਆ।
ਹਾਂ, ਝੋਟੀ ਲੈ ਲੈ ਬਿਲਕੁਲ ਵੱਡੀ ਝੋਟੀ ਹੈ ਜੀ।
ਇਹਨਾਂ ਨੇ ਝੋਟੀ ਦਾ ਮੈਂ ਵੇਖਣਾ ਵੀਡੀਓ, ਲੋਕ ਲੱਖ ਮੰਗਦੇ ਆ, ਪਰ ਅਸੀਂ ਲੱਖ ਨਹੀਂ ਮੰਗਾਂਗੇ, ਅਸੀਂ ਮੁੱਲ ਕਰਾਂਗੇ ਪਚਾਸੀ ਹਜ਼ਾਰ ਤੇ ਅੱਸੀ ਦੀ ਦਵਾਂਗੇ।
ਹਾਂਜੀ ਹਾਂਜੀ ਹਾਂਜੀ,
ਅੱਗੇ ਤੁਸੀਂ ਦੱਸ ਦਿਓ ਕਿੰਨਾ ਮਾਨਤਾਨ ਕਰੀਏ ਯਾਰ, ਛਿਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਭਾਜੀ।
ਬਸ ਠੀਕ, ਹਜ਼ਾਰ ਹੀ ਬਸ। ਨਹੀਂ ਠੀਕ ਹੈ ਭਾਈ ਜੀ।
ਜਿਹੜਾ ਲੱਖ ਮੰਗਦੇ ਨਾ, ਧੌਣ ਭੰਨ ਦਿੰਦੀ ਝੋਟੀ ਉਹਨਾਂ ਦੀ।
ਮੈਂ ਨਹੀਂ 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 ਬਾਈ ਜੀ, ਬਾਈ ਬਹੁਤ ਰੇਟ ਜਾਇਜ਼ ਆ ਹੁਣ ਫਿਰ ਜੈਡ ਬੜੇ।
ਹਾਂਜੀ, ਹੁਣ ਮੈਂ ਭਾਜੀ ਮੇਰੀ ਗੱਲ ਸੁਣ, ਮੈਂ ਹਰਿਆਣੇ ਗਿਆ ਹੀ ਨਹੀਂਗਾ, ਤੇ ਮੈਂ ਕਿੱਦਾਂ ਕਹਾਂ ਹਰਿਆਣੇ ਲਿਆ?
ਹਾਂਜੀ। ਹੂੰ, ਨਾ ਨਾ ਬਿਲਕੁਲ ਜੀ, ਬਿਲਕੁਲ ਲੋੜ ਹੀ ਨਹੀਂ।
ਮੈਂ ਇਧਰੋਂ ਫੜੀ ਦੇਸੀ, ਇਧਰੋਂ ਫੜੀ ਝੋਟੀ।
ਬਿਲਕੁਲ, ਨਾਲੇ ਝੋਟੀ ਦਸ ਦੀ ਮੂੰਹੋਂ ਬੋਲਦੀ ਹੈ ਜੀ।
ਹਾਂਜੀ ਹਾਂਜੀ, ਕੱਟੀ ਚੰਗੀ, ਥਣ ਥਣ ਚੰਗਾ ਸੋਹਣਾ ਲੱਗਾ ਵਾ।
ਹਾਂ, ਸੋਹਣੀ ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਹਰ ਵੇਲੇ ਦਾ ਭਾਈ ਡੰਗਰ ਦਾ ਗਾਹਕ ਭੰਨ ਭੰਦਾ ਵਾ।
ਹਾਂਜੀ ਹਾਂਜੀ।
ਗਾਹਕ ਵੇਖੋ ਜੇ ਲੱਖ ਰੁਪਇਆ ਨਹੀਂ।
ਹਾਂ,
ਹਾਂ, ਮੈਂ ਭਾਈ ਗੱਬਰ, ਮੈਂ ਨਹੀਂ ਕਹਿਣਾ ਮੈਂ ਹਰਿਆਣੇ ਚ ਗਿਆ ਵਾਂ, ਕਿਉਂ ਕਹੀਏ ਨਾ ਮੈਂ ਉਧਰ ਦੀ ਆ, ਪਰ ਮੈਂ ਇਧਰੋਂ ਲਈ ਆ, ਪਰ ਮੈਂ ਦਾ ਸੌਦਾ ਹੋ ਗਿਆ ਵਾ।
ਅੱਛਾ ਜੀ। ਹਾਂ ਦਾ ਅੱਛਾ ਜੀ। ਅੱਛਾ,
ਹਾਂਜੀ, ਇਹਦਾ ਸੌਦਾ ਹੋ ਗਿਆ ਵਾ, ਕੋਈ ਕੈਮਰਾ ਮਾਰਨਾ ਮਾਰ ਦੋ, ਪਰ ਮੈਂ ਦਾ ਸੌਦਾ ਹੋ ਗਿਆ।
ਨਹੀਂ ਨਹੀਂ ਠੀਕ ਠੀਕ ਹੈ। ਚੰਗੀ ਬਾਈ ਝੋਟੀ ਹੈ ਜੀ ਹੈ।
ਹਾਂਜੀ ਹਾਂਜੀ, ਚਲੋ ਬੰਦੇ ਕਾਰੀਗਰ ਨੇ ਇਹਨਾਂ ਲਈ ਆ।
ਵਾਹ ਜੀ।
ਹਾਂਜੀ ਹਾਂਜੀ, ਉਹ ਭਾਜੀ ਵੇਖੋ ਗੱਲ ਹੈਗੀ ਆ ਭਾਈ ਸੰਦੀਪ, ਤੁਸੀਂ ਸਾਡੇ ਭਰਾ ਜੇ, ਸੌਦਾ ਮੈਂ ਨਹੀਂ ਨੰਗਾ ਕਰਨਾ, ਇਹ ਉਹਨਾਂ ਨੇ ਵੇਚਣੀ ਆ, ਪਰ ਇਹ ਆ ਵੀ ਮੈਂ ਜਾਨ ਨਸਲ ਆ, ਉਹ ਅਜੇ ਮੈਂ ਨਹੀਂ ਕਿ ਦੇਸੀ ਨਹੀਂ ਉਹਨੂੰ ਲੈਣਾ ਹੋਵੇ ਭਾਜੀ ਹੋਰ
ਕਿੰਨੇ ਵੇਖੀ ਬਾਈ ਜੀ? ਕਿੰਨੇ ਦੀ? ਜਾਣ ਦੋ। ਹਾਂ, ਨਹੀਂ ਠੀਕ, ਰਹਿਣ ਦੋ, ਰਹਿਣ ਰਹਿਣ। ਨਹੀਂ, ਬੜੀ ਨਸਲ ਹੈ ਝੋਟੀ ਦੀ ਜੀ। ਤੇ ਬਾਈ ਜੀ ਮੇਰੀ ਗੱਲ ਹੈ ਨਹੀਂ, ਪਰ ਇੱਕ ਗੱਲ ਦੱਸਾਂ, ਆਹ ਝੋਟੀ ਤੋਂ ਬੜੀਆਂ ਬੰਬ ਪੀਸ ਆ।
ਹਾਂਜੀ, ਵੇਖੋ ਭਾਜੀ, ਮੈਂ ਕਹੀ ਮੈਂ ਪਾ ਹਰਿਆਣੇ ਚ ਗਿਆ ਹਾਂ, ਪਰ ਆਪਾਂ ਇਧਰੋਂ ਲਈ ਆ, ਕਿਉਂ ਕਿਹੜੇ ਅੱਖਾਂ 'ਚ ਮਿੱਟੀ ਪਾਉਣੀ ਆ?
ਹੂੰ, ਬਿਲਕੁਲ। ਨਾ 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 ਬਾਈ ਜੀ, ਨਾ।
ਮੈਂ ਹੀ ਲੈਣੀ ਇਧਰੋਂ, ਕਿਹੜਾ ਹਰਿਆਣੇ ਦੀ ਲੈਂਦੀ ਆ।
ਤੁਸੀਂ ਤੁਰਦੇ ਫਿਰਦੇ ਬੜਾ ਤਾਂ ਹੀ ਲੱਭ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬੜੀ ਬਾਬੇ ਦੀ ਕਿਰਪਾ ਜੀ।
ਹਾਂਜੀ
ਮੰਨ ਲਓ ਮਰਲਾ ਦਾ ਥਾਂ ਵਾ ਤੇ ਮਈਆਂ ਬਾਹਰ ਵੀ ਬਥੇਰੀਆਂ ਮਿਲ ਜਾਂਦੀਆਂ ਨੇ,
ਹਾਂਜੀ, <laughs> ਸਹੀ ਸਹੀ ਗੱਲ ਹੈ ਜੀ। ਬਾਕੀ ਭਾਜੀ ਮਿਹਨਤ ਵਾਲੇ ਬੰਦੇ ਨੂੰ ਕੋਈ ਚੱਕਰ ਨਹੀਂ, ਮਿਲ ਹੀ ਜਾਂਦਾ ਹੁੰਦਾ।
ਮਿਲਦੀਆਂ ਕਿਉਂ ਨਹੀਂ ਆ? ਹਾਂਜੀ ਹਾਂਜੀ, ਮੈਂ ਚਾਰ ਚਾਰ ਹੋਰ ਲਈਆਂ ਐਡਵਾਂਸ ਕੀਤੀਆਂ, ਚਾਰ ਮਈਆਂ ਹੋਰ ਚਾਰ ਕੀਤੀਆਂ ਐਡਵਾਂਸ।
ਹਾਂਜੀ। ਹੂੰ, ਅੱਛਾ, ਠੀਕ ਆ।
ਹਾਂਜੀ ਹਾਂਜੀ, ਆ ਤਾਂ ਵੇਖ ਲਿਆ ਤੇ ਵੇਖ ਲਓ ਕਿੰਨੀ ਬਾਬੇ ਦੀ ਮਿਹਰ ਆ।
ਪਹਿਲੇ ਪਹਿਲੇ ਆ ਗਾਹ ਕੀ ਬੜਾ ਖੜਾ ਜੀ ਤੁਹਾਡੇ।
ਹਾਂਜੀ ਹਾਂਜੀ,
ਇਹ ਸੂਈ ਆ ਨਾ ਜੀ?
ਇਹ ਸੂਈ ਜਿਹੜਾ ਉਹ ਕੱਟਾ ਜੇ,
ਠੀਕ ਆ,
ਦੁੱਧ ਭਾਜੀ ਇਹਦਾ ਦਸ ਕਿਲੋ ਹੋਏਗਾ, ਅੱਠ ਕਿਲੋ ਗਰੰਟੀ ਹੋਏਗੀ ਫੇਰ।
ਅੱਠ ਕਿਲੋ ਬਸ ਠੀਕ ਆ। ਆਣ ਦੋ ਜੀ, ਆਣ ਦੋ,
ਆਹ ਰਹਿ ਗਈ, ਧਿਆਨ ਰੱਖਿਓ ਜੀ, ਇਹ ਰਹਿ ਨਾ ਜਾਵੇ ਕੰਨਾਂ ਲੱਗੀ।
ਕੋਈ ਗੱਲ ਨਹੀਂ। ਉਹ ਵੇਖੀ ਨਹੀਂ ਕਿਵੇਂ ਰਹਿ ਗਈ ਆ।
ਆ ਜਾ ਆ ਜਾ ਆ ਜਾ ਆ ਜਾ।
ਹਾਂਜੀ ਬਾਈ ਜੀ ਫਿਰ।
ਝੋਟੀ ਤਾਂ ਭਾਜੀ ਨਸਲ ਜਾਤ ਆ। ਉਹ ਚਲੋ ਮੈਂ ਕਹਿੰਦਾ ਫਿਰ ਹਰਿਆਣੇ ਗਿਆ ਵਾ, ਲਈ ਤੇ ਵੀ ਇਧਰੋਂ ਆ।
ਹੂੰ ਹੂੰ। ਹਾਂ,
ਤੇ ਪੈਰ ਦੀ ਦੇ ਦਈਏ, ਝੋਟੀ ਬੜੀ ਨਸਲ ਦਾ ਆ।
ਹੈਗੀ ਪੂ- ਹੈਗੀ ਪੈਂਹਠ ਦੀ ਹੈਗੀ ਆ, ਪਰ ਦੋ ਹੀ ਛੱਡ ਦੋ,
ਪਰ ਥੋੜਾ ਲਿੱਸਾ ਪਾ ਰਾ ਆ।
ਦੋ ਹੀ ਜਾਣ ਦੋ।
ਕਿੰਨੇ ਦੀ?
ਤਰੇਹਠ ਦੀ
ਉਹ ਚਲੋ ਭਾਜੀ ਬਾਹਰ ਹੀ ਹੱਥ ਦੇ ਦਾਂਗੇ ਯਾਰ। ਹਾਂ ਚਲੋ ਕੋਈ ਲੈ ਜੇ ਚਲਾ।
ਬਸ ਜਾਣ ਦੋ, ਚਲੋ ਜਾਣ ਦੋ, ਜਾਣ ਦੋ।
ਬਾਕੀ ਝੋਟੀ ਵਾਧੇ ਵਾਂਦਾ, ਘਾਟੇ ਵਾਂਦ ਨਹੀਂ ਝੋਟੀ ਦੇ।
ਨਹੀਂ ਠੀਕ ਆ, ਬਹੁਤ ਚੰਗੀ ਝੋਟੀ ਆ।
ਹਾਂਜੀ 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 ਸਾਫ ਸੁਥਰੀ ਆ।
ਹਾਂ ਬਸ ਠੀਕ ਆ, ਆ ਜਾਓ। ਇਹ ਇਹ ਗੱਭਣ?
ਇਹ ਭਾਜੀ ਗੱਭਣ ਜੀ।
ਅੱਛਾ,
ਹਾਂਜੀ, ਤੇ ਵੇਖੋ ਚੰਗੀ ਤਰ੍ਹਾਂ ਤੁਸੀਂ ਵੀ, ਅਸੀਂ ਇਹ ਨਹੀਂ ਕਹਿਣਾ ਇਹ ਭਾਜੀ ਹਰਿਆਣੇ ਚੋਂ ਆਈ ਆ, ਇਹ ਲਈ ਇਧਰੋਂ ਆ, ਪਰ ਐਵੇਂ ਝੋਟੀ ਯਾਦ ਕਰਦੀ ਆ ਜੀ।
ਹਾਂ ਹਾਂ, ਆ ਠੀਕ ਆ। ਜਾਤ ਵਾਲੀ ਝੋਟੀ, ਸਹੀ ਸਹੀ ਗੱਲ ਆ। ਨਹੀਂ ਠੀਕ ਹੈ ਜੀ।
ਭਾਜੀ ਵੇਖੋ ਕੋਈ ਬੱਚਾ ਹੋ ਗਿਆ ਨਾ, ਬੱਚਾ ਹੋ ਗਿਆ ਮੰਨ ਲਓ, ਉਹਨੇ ਛੋਟੇ ਨੂੰ ਵੱਡਾ ਹੋਣਾ ਵਾ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬਿਲਕੁਲ
ਤੇ ਜੇ ਆਪਾਂ ਮੰਨ ਲਓ ਵਪਾਰ ਕਰਨੇ ਨਾ, ਅਸੀਂ ਨਿੱਕੇ ਨੂੰ ਵੱਡੇ ਹੋਣਾ ਵਾ।
ਬਿਲਕੁਲ ਬਾਜੀ ਬਿਲਕੁਲ।
ਸਾਡੇ ਕੋਲ ਹਰ ਵੈਰਾਈਟੀ ਦੀ ਮਹੀਂ ਆਉਣੀ ਆ, ਮੰਨ ਲਓ ਹਰ ਵੈਰਾਈਟੀ ਦੀ ਵਿਕਣੀ ਆਣ ਕੇ।
ਨਹੀਂ ਨਹੀਂ ਠੀਕ ਆ।
ਵਪਾਰੀ ਬੰਦੇ ਆ ਅਸੀਂ, ਸਾਨੂੰ ਜੋ ਮਿਲਿਆ ਲੈ ਲੈਣਾ ਅਸੀਂ।
ਹਾਂਜੀ
ਪਚਾਸੀ ਹਜ਼ਾਰ ਦੀ ਦੇ ਦਾਂਗੇ ਸੰਦੀਪ ਭਾਜੀ, ਝੋਟੀ ਚੰਗੀ ਆ।
ਠੀਕ ਆ,
ਤੇ ਅੱਗੋਂ ਜੇ ਕੋਈ ਕਹੋ ਤਾਂ ਮਾਨਤਾਨ ਕਰ ਦਿੰਦੇ ਆ।
ਕਰ ਦਿਓ, ਆਪੀ ਕਰ ਦਿਓ,
ਬਿਆਸੀ ਹਜ਼ਾਰ ਦੀ ਦੇ ਦਾਂਗੇ ਭਾਜੀ, ਵੇਖੋ ਕੱਟੀ ਚੰਗੀ ਆ।
ਜਾਣ ਦਿਓ।
ਚਲੋ ਲੈ ਜੇ ਕੋਈ ਭੈਣ ਭਰਾ।
ਚਲੋ ਬਸ ਆਹੀ ਹੈ ਜੀ।
ਇਹੋ ਭਾਜੀ ਜੀ। ਹਾਂਜੀ,
ਦੇਖੋ ਜੀ ਆਹ ਪਸ਼ੂ ਬਾਈਆਂ ਕੋਲ, ਪਰ ਰੇਟ ਤੇ ਪਸ਼ੂ ਹੁਣ ਤੁਸੀਂ ਵੇਖ ਲਓ ਆਪ ਹੀ, ਇਹ ਉੱਪਰ ਦਾ ਬਸ ਹੁਣ ਐਂਡ ਹੀ ਆ।
ਮੈਂ ਵੀ ਬਿਲਕੁਲ ਜਾਇਜ਼ ਤੇ ਜਾਇਜ਼।
ਜੈ ਤੋਂ ਜੈ ਜੀ, ਬਿਲਕੁਲ।
ਇਹੋ ਹੁਣ ਮੱਗੇ ਉੱਪਰ ਯਾਰ ਆ।
ਨਹੀਂ ਨਹੀਂ, ਇਹ ਤੋਂ ਐਂਡ ਆ ਜੀ।
ਆ ਤੇ ਲੈਣਾ ਕੋਈ ਨਹੀਂ ਯਾਰੇ ਲੁੱਟੇ ਜਾ ਕੇ।
ਬਸ ਜੀ ਬਸ ਬਸ। ਬੋਲੋ ਨੰਬਰ ਬੋਲੋ ਜੀ।
ਹਾਂ, ਭੈਣ ਭਰਾ ਕਰੇ ਕੋਈ। ਨੰਬਰ ਭਾਜੀ ਮੇਰਾ ਚੁਰਾਨਵੇਂ ਸੱਤ ਬਿਆਸੀ ਜ਼ੀਰੋ ਚੁਹੱਤਰ ਜ਼ੀਰੋ ਪੰਜ।
ਹਾਂਜੀ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।